ਮੈਂ ਤੁਹਾਨੂੰ ਇੱਕ ਮੇਨ ਗੱਲ ਦੱਸਦਾ, ਇਹ ਜਿਹੜਾ ਬਿੱਲ ਆ ਬੇਸ਼ੱਕ ਪਾਸ ਮੋਦੀ ਨੇ ਕਰਤਾ, ਇਹ ਤੁਹਾਨੂੰ ਪਤਾ ਵੀ ਇਹ ਬਣਾਇਆ, ਇਹ ਤੇ ਸਾਈਨ ਪਹਿਲਾਂ ਕੈਪਟਨ ਦੇ ਹੋਏ ਹੋਏ ਨੇ, ਠੀਕ ਹੈ ਜੀ, ਇਹ ਤੇ ਸਾਈਨ ਪਹਿਲਾਂ ਕੈਪਟਨ ਦੇ ਹੋਏ ਹੋਏ ਨੇ। ਤੇ ਦੂਜੀ ਗੱਲ, ਮੋਦੀ ਜਿਹੜਾ ਕੁਝ ਮਰਜ਼ੀ ਕਰੀ ਜਾਵੇ, ਕੈਪਟਨ ਨੂੰ ਆਪਣੇ ਅਹੁਦੇ ਦਾ ਹੀ ਨਹੀਂ ਪਤਾ ਯਾਰ ਵੀ ਮੈਂ ਮੁੱਖ ਮੰਤਰੀ ਆ। ਗੱਲ ਤਾਂ ਇਹ ਆ ਵੀ ਉਹ ਮੁੱਖ ਮੰਤਰੀ ਆ, ਉਹਨੂੰ ਜਾ ਕੇ ਦੱਸੋ ਵੀ ਭਾਈ ਤੂੰ ਮੁੱਖ ਮੰਤਰੀ ਆ ਪੰਜਾਬ ਦਾ, ਤੂੰ ਕੁਝ ਵੀ ਕਰ ਸਕਦਾ, ਤੇਰੇ ਹੱਥ 'ਚ ਪਾਵਰ ਆ, ਠੀਕ ਹੈ ਨਾ। ਤੇ ਉਹ ਕਹਿ ਰਿਹਾ ਵੀ ਅਸੀਂ ਦਿੱਲੀ ਜਾ ਕੇ ਘੇਰਾਂਗੇ। ਕਿਉਂ ਘੇਰਾਂਗੇ? ਤੂੰ ਪੰਜਾਬ ਦਾ ਮੁੱਖ ਮੰਤਰੀ ਆ, ਤੂੰ ਇੱਥੇ ਸਿੱਧਾ ਠੋਕ ਕੇ ਬਿਆਨ ਦੇ ਵੀ ਭਾਈ ਅਸੀਂ ਪੰਜਾਬ 'ਚ ਬਿੱਲ ਨਹੀਂ ਪਾਸ ਹੋਣ ਦੇਣਾ, ਮੈਂ ਕਿਸਾਨਾਂ ਦੇ ਨਾਲ ਖੜਾ। ਉਹਦਾ ਇਹ ਬਿਆਨ ਕਿਉਂ ਨਹੀਂ ਆਉਂਦਾ ਹੈਗਾ ਯਾਰ? ਗੱਲ ਤਾਂ ਬਿਆਨ ਦੀ ਆ, ਉਹਨੂੰ ਤਾਂ ਪਤਾ ਹੀ ਨਹੀਂ ਮੈਂ ਮੁੱਖ ਮੰਤਰੀ ਤਾਂ ਆਰਾਮ ਨਾਲ ਫਾਰਮ ਹਾਊਸ 'ਚ ਬੈਠਾ।
ਹਰਸਿਮਰਤ ਬਾਦਲ ਨੇ ਅਸਤੀਫਾ ਦਿੱਤਾ, ਕੀ ਕਹੋਗੇ? ਸਮੇਂ ਸਿਰ ਅਸਤੀਫਾ ਦਿੱਤਾ ਗਿਆ?
ਬਿਲਕੁਲ ਗਲਤ ਕਰੇਗਾ, ਬਿਲਕੁਲ ਨਹੀਂ ਮਨਜ਼ੂਰ ਉਹਦਾ ਅਸਤੀਫਾ ਸਾਨੂੰ। ਡਰਾਮਾ ਕਰਿਆ ਨੇ ਕੱਲ ਡਰਾਮਾ। ਆਊ ਕਹਿੰਦੀ ਹੈਗੀ ਆ ਸਾਨੂੰ, ਕਹਿੰਦੀ ਹੈਗੀ ਮੈਂ ਤੁਹਾਡੇ ਘੋਲਾਂ ਦੇ ਵਿੱਚ ਆ ਕੇ ਬੈਠਣਾ ਚਾਹੁੰਦੀ ਆ। ਬਾਂਹ ਤੋਂ ਫੜ ਕੇ ਬਾਹਰ ਕੱਢ ਦਾਂਗੇ, ਬਾਂਹ ਤੋਂ ਫੜ ਕੇ ਬਾਹਰ। ਉਹਦੇ ਪਿੰਡ ਦੇ ਵਿੱਚ ਲੱਗਿਆ ਹੋਇਆ ਮੋਰਚਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ। ਹੁਣ ਉਹ ਚਾਹੁੰਦੀ ਹੈਗੀ ਵੀ ਆ ਮੋਰਚਾ ਚੱਕ ਲੈਣਗੇ ਕਿਸਾਨ। ਨਹੀਂ ਚੱਕਦੇ ਤੇਰੇ ਪਿੰਡ ਦੇ ਵਿੱਚੋਂ ਮੋਰਚਾ। ਤੈਂ ਪੱਚੀ ਸਾਲ ਤੁਹਾਨੂੰ ਰਾਜ ਕਰਦਿਆਂ ਨੂੰ ਹੋ ਗਏ, ਪੱਚੀ ਸਾਲ ਤੁਸੀਂ ਸਾਡੇ ਲੋਕਾਂ ਨੂੰ ਆ ਕਿਲੋ ਕਿਲੋ ਕਣਕ ਲੈਣ ਵਾਸਤੇ ਮਜਬੂਰ ਕਰਦਾ ਕਰਤਾ ਤੁਸੀਂ ਨੇ। ਆ ਮੇਰੇ ਪੰਜਾਬ ਦੇ ਲੋਕ ਰਾਜੇ ਸੀਗੇ ਰਾਜੇ, ਮੇਰੇ ਬਾਪੂ ਰੀੜੀਆਂ ਵੰਡਦੇ ਹੁੰਦੇ ਸੀ ਰੀੜੀਆਂ, ਜਿਨ੍ਹਾਂ ਨੂੰ ਤੁਸੀਂ ਭਿਖਾਰੀ ਬਣਾਤਾ। ਇਸ ਕਰਕੇ ਸਾਡਾ ਜਿਹੜਾ ਪੰਜਾਬ ਹੈ ਵੱਡਾ ਸਰਮਾਏ ਦਾ ਮਾਲਕ ਹੈ ਸਾਡਾ ਪੰਜਾਬ, ਇਹਨਾਂ ਨੇ ਭਿਖਾਰੀ ਬਣਾਤਾ ਸਾਨੂੰ।